ਕਹਿੰਦਾ ਤੇਰੇ ਹੁੰਦੇ ਆ ਪੀਂਦੇ ਨਹੀਂ ਸਾਂ। ਠੀਕ ਆ, ਸਾਡੇ ਭਰਾ ਨਾ ਜਿਹੜੇ ਬੱਕਰੀਆਂ ਵਾਲੇ ਇਹ ਜ਼ਿਆਦਾ ਕਰ ਲੈ ਲੈ ਨਹੀਂ ਸਾਡੇ ਵਾਲਾ ਚੱਲ ਹੈ।
ਬਾਈ ਬਠਿੰਡੇ ਵਾਲੇ ਬਾਈ ਮਿਲ ਗਿਆ ਆਪਾਂ ਨੂੰ ਇੰਦਗੜ੍ਹ ਮੇਲੇ ਤੇ ਤੇ ਇਹ ਵੀ ਇੱਥੇ ਬੱਕਰੀਆਂ ਦਾ ਮੱਥਾ ਟਿਕਾਉਣ ਲਿਆਏ ਨੇ। ਤੇ ਆਹ ਬਾਈ ਨੂੰ ਵੀ ਗਾਉਣ ਦਾ ਸ਼ੌਂਕ ਆ ਬਾਈ। ਇੱਕ ਆਪਾਂ ਵੀਡੀਓ ਪਹਿਲਾਂ ਪਾਈ ਆ, ਉਹ ਚ ਵੀ ਬਾਈ ਨੇ ਵਧੀਆ ਗਾਣਾ ਸੁਣਾਇਆ ਨਾ ਆਪਾਂ ਨੂੰ ਤੇ ਰਿਕਾਰਡ ਵੀ ਹੋਏ ਹੋਏ ਸੀ। ਇਹ ਬਾਈ ਦਾ ਵੀ ਗਾਣਾ ਆਇਆ ਹੋਇਆ ਬਾਈ ਇੱਕ, ਤੇ ਬਾਕੀ ਲਿਖਣ ਦਾ ਵੀ ਸ਼ੌਂਕ ਆ। ਤੇ ਬਾਈ ਕੀ ਨਾਂ ਗਾ ਆਪਣਾ?
ਮੇਰਾ ਨਾਮ ਬਾਈ ਹੈਗਾ ਫਤਿਹ ਸਿੱਧੂ ਜੀ, ਜ਼ਿਲ੍ਹਾ ਬਠਿੰਡਾ, ਪਿੰਡ ਬਹਿਮਨ ਦਵਾਨਾ ਬਾਈ ਹਾਂਜੀ।
ਅਸ- ਜ਼ਿਲ੍ਹਾ ਪਿੰਡ? ਅੱਛਾ ਠੀਕ ਆ। ਊਂ ਬਾਈ ਬੱਕਰੀਆਂ ਰੱਖਦੇ ਹੋ ਕਾ?
ਨਹੀਂ ਬਾਈ, ਆਪਾਂ ਨੂੰ ਗਾਉਣ ਦਾ ਸ਼ੌਂਕ ਆ ਬਾਈ।
ਅੱਛਾ, ਇਹਨਾਂ ਦੇ ਨਾਲ ਆ ਗਏ?
ਇਹ ਆਪਣੇ ਭਰਾ ਬਾਈ ਸਾਰੇ ਨਾਲ ਆਉਣੇ ਆ ਬਾਈ ਇੰਜੋਇਮੈਂਟ ਕਰਨ।
ਨਾਲ ਆ ਗਏ ਤੁਸੀਂ? ਠੀਕ ਆ। ਲੈ- ਤੇ ਹੁਣ ਸਾਨੂੰ ਕਿਹੜਾ ਸੁਣਾਵੇਂਗਾ ਬਾਈ?
ਹਾਂ। ਤੁਹਾਨੂੰ ਬਾਈ ਆਪਾਂ ਚੱਕਵੇਂ ਸੁਣਾਵਾਂਗੇ ਅੱਜ।
ਚੱਲ ਸੁਣਾ ਦੇ ਫਿਰ। ਬੱਕਰੀਆਂ ਵਾਲਿਆਂ ਤੇ ਲਿਖਿਆ?
ਇੱਕ ਬਾਈ ਆਪਾਂ ਬੱਕਰੀ ਵਾਲਾ ਵਾਸਤੇ ਲਿਖਿਆ ਬਾਈ।
ਅੱਛਾ।
ਉਹ ਸੁਣਾਵਾਂਗੇ।
ਹਾਂ, ਬੱਕਰੀਆਂ ਵਾਲੇ ਵਾਸਤੇ ਲਿਖਿਆ ਜਿਹੜਾ ਉਹ ਸੁਣਾ ਬਾਈ।
ਹਾਂ ਉਹਦੇ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨੇ ਬਾਈ। ਹੋ ਇੱਕ ਡੱਬੀ ਇੱਕ ਕਾਲੀ, ਹਾਏ ਨਾਗ ਪੂਰੇ ਹੋ ਗਏ 40। ਹਾਏ ਇੱਕ ਡੱਬੀ ਇੱਕ ਕਾਲੀ, ਨਾਗ ਪੂਰੇ ਹੋ ਗਏ 40। ਹੋਏ ਨਾਗ ਪੂਰੇ ਹੋ ਗਏ 40, ਨੀ ਕਮਾਲ ਬੱਲੀਏ ਨੀ ਸੁਣ ਬੱਕਰੀਆਂ ਵਾਲੇ। ਓ ਬੱਕਰੀਆਂ ਵਾਲੇ ਮੇਰੇ ਯਾਰ ਕੁੜੀਏ ਨੀ ਸੁਣ ਬੱਕਰੀਆਂ ਵਾਲੇ। ਹੋ ਫਤਿਹ ਬੈਮਣ ਦੀਵਾਨੇ ਵਾਲਾ ਜਦੋਂ ਗਾਊਗਾ, ਹਾਏ ਗੀਤ ਹੋਰ ਕੇ ਨਾਲ ਹੀ ਬਣਾ ਕੇ ਲਿਆਊਗਾ। ਬੈਮਣ ਦੀਵਾਨੇ ਵਾਲਾ ਫਤਿਹ ਗਾਊਗਾ, ਨੀ ਗੀਤ ਹੋਰ ਕੇ ਨਾਲ ਹੀ ਬਣਾ ਕੇ ਲਿਆਊਗਾ। ਨੀ ਕੰਮ ਪੂਰਾ ਚੱਲੇ, ਨੀ ਕੰਮ ਪੂਰਾ ਚੱਲੇ, ਕੰਮ ਪੂਰਾ ਚੱਲੇ, ਤਿਆਰ ਬਰ ਤਿਆਰ ਕੁੜੀਏ ਨੀ ਸੁਣ ਬੱਕਰੀਆਂ ਵਾਲੇ। ਓ ਬੱਕਰੀਆਂ ਵਾਲੇ ਮੇਰੇ ਯਾਰ ਕੁੜੀਏ ਨੀ ਸੁਣ ਬੱਕਰੀਆਂ ਵਾਲੇ।
ਵਧੀਆ ਲਿਖਿਆ ਬਾਈ। ਤੇ ਬਾਈ ਜਿਹੜਾ ਸਾਈਡ ਤੇਰਾ ਆਇਆ ਗਾ ਗਾਣਾ ਯਾਰ ਰਿਲੀਜ਼ ਹੋਇਆ ਹੋਇਆ, ਉਹ ਸੁਣਾ ਦੇ ਮਾੜਾ ਜਿਹਾ।
ਤੂੰ ਗਾਂਹ ਨੂੰ ਹੋ ਜਾਣਾ।
ਉਹ ਨਹੀਂ, ਹੋਰ ਸੁਣ।
ਹਾਂ, ਹੋਰ ਸੁਣੀਏ।
ਹੋਰ ਸੁਣੋ ਬਾਈ ਤੋਂ ਗਾਣਾ
ਚੱਲ ਹੋਰ ਸੁਣਾ ਦੇ ਫਿਰ, ਇਹ ਕਹਿੰਦੇ।
ਹੋਰ ਸੁਣਾ ਨਹੀਂ
ਨਹੀਂ, ਜਿਹੜਾ ਲਿਖਿਆ ਨਾ ਉਹ ਹਜੇ ਰਿਲੀਜ਼ ਨਹੀਂ ਨਾ ਕੀਤਾ, ਸੁਣਾਉਣਾ ਨਹੀਂ
ਨਹੀਂ ਨਹੀਂ, ਉਹ ਆਪਾਂ ਸਾਰਾ ਸੁਣਾ ਦੇ, ਆਪਾਂ ਨੂੰ ਕੋਈ ਚੱਕਰ ਨਹੀਂ ਬਾਈ। ਠੀਕ ਆ ਨਾ
ਸੁਣਾ ਦੇ ਚੱਲ ਫਿਰ
ਉਹ ਸੁਣਾ ਦੇ ਜਿਹੜਾ ਸਾਡੀ ਕਿਹੜਾ ਕਲਮ ਚੋਰੀ ਹੋਣ
ਆ ਨਹੀਂ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ।
ਬਸ
ਠੀਕ ਹੈ ਜੀ।
ਯਾਰ ਕੀ ਯਾਰ
ਸੁਣਾ।
ਤੇ ਇਹਦੀ ਬਣਾ ਵੀ।
ਉਹ ਬਾਈ ਪਹਿਲਾਂ ਸੁਣ ਲਓ ਯਾਰ।
ਗਾਣਾ ਸੁਣੋ ਯਾਰ, ਚੁੱਪ ਕਰੋ
ਗਾਣਾ ਸੁਣੋ ਤੁਸੀਂ ਠੀਕ ਆ ਨਾ?
ਤੇਰੀ ਵੀਡੀਓ ਵੱਧ ਲੈਵੇਂਗੇ ਨਾ ਗਾਂ ਉਹ।
ਉਸਤਾਦ ਯਾਰ ਖੜ ਜੋ ਯਾਰ, ਸੁਣ ਲਓ।
ਹਾਂ।
ਠੀਕ ਆ ਨਾ, ਮਾਹੌਲ ਨਾ ਖਰਾਬ ਕਰੋ ਪਹਿਲਾਂ ਸੁਣੋ, ਆਪਾਂ ਮ- ਮਾਸ਼ੇ ਵਾਲੀ ਦਾ ਸੁਣਾਉਣੇ ਆ ਬਾਈ, ਉਦੋਂ ਬਾਅਦ ਸੁਣਾਵਾਂਗੇ ਆਪਾਂ ਤੁਹਾਨੂੰ
ਸਹੀ ਗੱਲ।
ਠੀਕ ਆ।
ਠੀਕ ਆ ਨਾ? ਇਹ ਰੋਮਾਂਟਿਕ ਜਿਹਾ ਗੀਤ ਆ, ਉਦੋਂ ਬਾਅਦ ਫਿਰ ਹੋਰ ਸੁਣਾ ਦਾਂਗੇ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਨ ਬਾਰੇ ਸੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਨ ਬਾਰੇ ਸੋਚਿਆ ਨਹੀਂ। ਉਹ ਰੱਬ ਜਾਣਦਾ ਏ, ਰੱਬ ਜਾਣਦਾ ਏ ਵੱਖ ਹੋਣ ਦਾ, ਖੁਆਬ ਵੀ ਮੈਂ ਖੁਆਬ ਵਿੱਚ ਵੇਖਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾਂ ਜੀਣ ਬਾਰੇ ਸੋਚਿਆ ਨਹੀਂ ਹੈ ਸੋਚਿਆ ਨਹੀਂ ਓ ਉਹ ਤੇਰਾ ਨਾਮ ਲੈ ਕੇ ਸ਼ੁਰੂ ਹੁੰਦਾ ਮੇਰਾ ਦਿਨ ਏ ਕਿ ਸਦੀਆਂ ਜਾ ਲੱਗੇ ਪਲ ਤੈਨੂੰ ਵੇਖੇ ਬਿਨ ਵੇ ਹੈ ਤੈਨੂੰ ਵੇਖੇ ਬਿਨ ਵੇ। ਤੱਕ ਤੈਨੂੰ ਉਮਰਾਂ ਦੇ ਦੁੱਖ ਟੁੱਟਦੇ। ਹੋਰ ਦਾ ਦੀਦਾਰ ਤਾਈਓ ਲੋਚਿਆ ਨਹੀਂ। ਖਾਵਾਂ ਮੈਂ ਕਸਮ ਤੇਰੀ ਸੋਹਣਿਆ, ਤੇਰੇ ਬਿਨਾ ਜੀਣ ਬਾਰੇ ਸੋਚਿਆ ਨਹੀਂ ਹੈ ਸੋਚਿਆ ਨਹੀਂ। ਓ ਚੰਗਾ ਲੱਗਿਆ ਬਈ?
ਪੂਰਾ ਵਧੀਆ ਬਾਈ, ਪੂਰਾ ਵਧੀਆ।
ਹੁਣ ਤੁਹਾਨੂੰ ਹੋਰ ਸੁਣਾਉਣੇ ਬਈ।
ਸੁਣਾ ਦੇ।
ਇਹ ਆਪਣਾ ਲਿਖਿਆ ਹੋਇਆ ਬਈ।
ਹਾਂ, ਉਹ ਸੁਣਾ ਜਿਹੜਾ ਤੇਰੇ ਲਿਖਿਆ।
ਉਹ ਨੱਕ ਵਿੱਚ ਕੋਕਾ ਤੇਰੇ ਕੰਨਾਂ ਵਿੱਚ ਵਾਲੀਆਂ ਨੀ, ਜਦੋਂ ਭਾਵੇਂ ਸੋਹਣੀਏ ਤੂੰ ਜੱਚਦੀ ਹੈ ਵਾਲੀਆਂ।
ਹਾਂ
ਉਹ ਨੱਕ ਵਿੱਚ ਕੋਕਾ ਤੇਰੇ ਕੰਨਾਂ ਵਿੱਚ ਵਾਲੀਆਂ ਹੈ, ਜਦੋਂ ਭਾਵੇਂ ਸੋਹਣੀਏ ਤੂੰ ਜੱਚਦੀ ਹੈ ਵਾਲੀਆਂ। ਨੀ ਮੁਖ ਤੇਰਾ ਸੋਹਣੀਏ ਗੁਲਾਬ ਵਰਗਾ, ਨੀ ਮੁਖ ਤੇਰਾ ਸੋਹਣੀਏ ਗੁਲਾਬ ਵਰਗਾ, ਨੀ ਜਦੋਂ ਕੋਲੇ ਆਵੇਂ ਉਹਦੀ ਖੁਸ਼ਬੂ ਨੀ। ਚੰਨ ਨੂੰ ਮੈਂ ਦੇਖਣਾ ਏ ਛੱਡ ਦਿੱਤਾ ਸੋਹਣੀਏ ਨੀ, ਚੰਨ ਨਾਲੋਂ ਸੋਹਣੀ ਲੱਗੇ ਤੂੰ ਨੀ। ਹੈ ਚੰਨ ਨੂੰ ਮੈਂ ਦੇਖਣਾ ਏ ਛੱਡ ਦਿੱਤਾ ਸੋਹਣੀਏ ਨੀ, ਚੰਨ ਨਾਲੋਂ ਸੋਹਣੀ ਲੱਗੇ ਤੂੰ ਨੀ। ਹੋ ਚੰਨ ਨਾਲੋਂ ਸੋਹਣੀ ਲੱਗੇ ਤੂੰ ਨੀ। ਠੀਕ ਆ ਬਾਈ?
ਠੀਕ ਆ ਬਾਈ, ਬਹੁਤ ਵਧੀਆ।
ਧੰਨਵਾਦ ਬਾਈ।
ਠੀਕ ਆ। ਤੇ ਫਿਰ ਬੱਕਰੀਆਂ ਵਾਲੇ ਖਾਤਰ ਜਿਹੜਾ ਗਾਣਾ ਲਿਖਿਆ ਇਹ ਆਪਦੇ ਆੜੀਆਂ ਖਾਤਰ ਲਿਖ ਹਾਂ
ਆ ਬਈ ਸਾਰੇ ਆਪਣੇ ਭਰਾਵਾਂ ਖਾਤਰ ਆਈ ਇਹ ਇਹ ਪਾਵਾਂਗੇ ਬਾਈ ਆਪਾਂ, ਠੀਕ ਹੈ, ਰਿਕਾਰਡ ਵੀ ਕਰਾਂਗੇ, ਇਹਦੀ ਵੀਡੀਓ ਵੀ ਬਣਾਵਾਂਗੇ ਬਾਈ।
ਹਾਂ।
ਓਕੇ ਕਰਕੇ ਜਾਵਾਂਗੇ ਸਾਰਾ ਕੰਮ ਭਰਾਵਾਂ ਵਾਸਤੇ ਯਾਰ।
ਠੀਕ ਹੈ।
ਹਾਂਜੀ
ਇੱਕ ਹੋਰ ਸੁਣਾ ਦੇ ਫਿਰ।
ਇੱਕ ਅਸਲੇ ਵਾਲੇ
ਸੁਣਾਈ ਚੱਲ।
ਵਿਗੜ ਗਈ ਏ ਥੋੜੇ ਦਿਨਾਂ ਤੋਂ ਵਿਗੜ ਗਈ ਏ ਥੋੜੇ ਦਿਨਾਂ ਤੋਂ, ਦੂਰੀ ਪਈ ਏ ਥੋੜੇ ਦਿਨਾਂ ਤੋਂ, ਵਿਗੜ ਗਈ ਏ ਥੋੜੇ ਦਿਨਾਂ ਤੋਂ, ਥੋੜੇ ਦਿਨਾਂ ਤੋਂ।
ਹਾਂ ਇਹ ਸੁਣਾ।
ਕਹਿੰਦਾ ਤੇਰੇ ਹੁੰਦਿਆਂ ਪੀਂਦੇ ਨਹੀਂ ਸਾਂ। ਠੀਕ ਆ, ਸਾਡੇ ਭਰਾ ਨਾ ਜਿਹੜੇ ਬੱਕਰੀਆਂ ਵਾਲੇ ਇਹ ਜ਼ਿਆਦਾ ਕਰ ਲੈ ਲੈ ਨਹੀਂ ਸਾਡੇ ਵਾਲਾ ਚੱਲ ਹੈ। ਠੀਕ ਆ ਨਾ, ਬਾਕੀ ਹੁਣ ਬਈ ਸੱਟ ਹੋਏ ਫਿਰਦੇ ਆ ਐਦੀ ਗੱਲ ਆ ਹੈ ਹਾਂ
ਹਾਂ ਠੀਕ ਆ। ਲੈ ਬਾਕੀ ਬਹੁਤ ਵਧੀਆ ਗਾਇਆ ਬਾਈ ਨੇ।
ਬਾਕੀ ਬਾਈ ਆਪਣਾ ਲਾਈਵ ਕੱਢ ਕੇ ਦੇਖ ਲਿਓ ਫਤਿਹ ਸਿੱਧੂ ਚੈਨਲ ਤੇ।
ਫਤਿਹ ਸਿੱਧੂ ਹੈਗਾ ਚੈਨਲ ਬਣਾਇਆ ਹੋਇਆ
ਹਾਂ ਹਾਂ ਬਾਈ ਹਾਂ ਬਈ ਹੈਗਾ ਚੈਨਲ ਆਪਣਾ, ਬਾਕੀ ਹੋਰ ਵੀ ਚੈਨਲਾਂ ਤੇ ਲਾਈਵ ਹੁੰਦੇ ਪ੍ਰੋਗਰਾਮ ਆਪਣੇ ਬਾਈ।
ਠੀਕ ਆ ਬਾਈ ਫ- ਭਰ ਲਿਓ ਬਾਈ ਕੀ ਨਾਂ ਦੱਸਿਆ?
ਹਾਂਜੀ ਮੈਂ ਮੇਰਾ ਨਾਮ ਹੈ ਫਤਿਹ ਸਿੱਧੂ।
ਤੇਰਾ ਚੈਨਲ ਦੱਸ।
ਠੀਕ ਆ ਮੇਰਾ Valaiti TV ਬਾਈ।
ਹਾਂ।